ਅੱਜ ਆਨਰੇਬਲ ਹਾਈ ਕੋਰਟ ਤੋਂ ਆਨਰੇਬਲ ਮਿਸਟਰ ਜਸਟਿਸ ਹਰਸਿਮਰਨ ਸਿੰਘ ਸੇਠੀ ਜੀ, ਜੱਜ, Punjab and Haryana High Court and Administrative Judge, Session Division Gurdaspur ਆਏ ਹਨ। ਉਹਨਾਂ ਨੇ ਪਬਲਿਕ ਨੂੰ ਸੁਣਿਆ, ਲਿਟੀਗੈਂਟਸ ਨੂੰ ਸੁਣਿਆ, ਉਹਨਾਂ ਦੇ ਪ੍ਰੋਬਲਮ ਸੁਣੀਆਂ ਸਾਰੀਆਂ, ਕੋਰਟਸ ਦੀ ਇੰਸਪੈਕਸ਼ਨ ਕੀਤੀ ਅਤੇ ਬਾਰ ਦੇ ਵਿੱਚ ਗਏ, ਬਾਰ ਮੈਂਬਰਸ ਨਾਲ ਇੰਟਰੈਕਟ ਕੀਤਾ ਅਤੇ ਜੋ ਬਾਰ ਦੀਆਂ ਡਿਮਾਂਡ ਸੀ ਉਹਨਾਂ ਨੂੰ ਸੁਣਿਆ ਅਤੇ ਬਾਰ ਦੀਆਂ ਮੇਨ ਮੇਨ ਡਿਮਾਂਡਸ ਨੂੰ ਜਲਦੀ ਪੂਰਾ ਕਰਨ ਦਾ ਭਰੋਸਾ ਦਵਾਇਆ ਅਤੇ ਉਹਨਾਂ ਨੇ ਲਿਟੀਗੈਂਟਸ ਨੂੰ ਵੀ ਵਿਸ਼ਵਾਸ ਦਿਲਾਇਆ ਕਿ ਉਹਨਾਂ ਨੂੰ ਤੁਰੰਤ ਅਤੇ ਸ- ਇਨਸਾਫ ਮਿਲੇਗਾ। ਬਾਰ ਦੀਆਂ ਪ੍ਰੋਬਲਮਸ ਮੇਨ ਇਹੀ ਸੀ ਕਿ ਫੈਮਿਲੀ ਕੋਰਟ ਦੇ ਜਿਹੜੇ ਦਿਨ ਦੋ ਹਨ, ਜਿਸ ਕਰਕੇ ਹਫਤੇ ਵਿੱਚ ਦੋ ਦਿਨ ਫੈਮਿਲੀ ਕੋਰਟ ਇੱਥੇ ਆਉਂਦੀ ਹੈ, ਜਿਸ ਕਰਕੇ ਫੈਮਿਲੀ ਕੋਰਟ ਦੇ ਮੈਟਰ ਦੀਆਂ ਲੰਬੀਆਂ ਤਰੀਕਾਂ ਪੈ ਜਾਂਦੀਆਂ, ਵੀ ਫਰੀਕੁਐਂਸੀ ਵਧਾਈ ਜਾਵੇ, ਬੈਂਕ ਦੀ ਇੱਥੇ ਬ੍ਰਾਂਚ ਲਿਆਂਦੀ ਜਾਵੇ ਤੇ ਹੋਰ ਇਸ ਤਰ੍ਹਾਂ ਦੀਆਂ ਡਿਮਾਂਡ ਸੀਗੀਆਂ ਤੇ ਆਨਰੇਬਲ ਜੱਜ ਸਾਹਿਬ ਨੇ ਭਰੋਸਾ ਦਵਾਇਆ ਕਿ ਇਹ ਤੁਰੰਤ ਇਹਨਾਂ ਤੇ ਵਿਚਾਰ ਕੀਤਾ ਜਾਊਗਾ।
ਮੈਂ ਸਭ ਤੋਂ ਪਹਿਲਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਨਾ, ਕਿਉਂਕਿ ਪ੍ਰੈਸ ਇੱਕ ਇਹੋ ਜਿਹੀ ਚੀਜ਼ ਹੈ ਜਿਹਨੇ ਹਰ ਗੱਲ ਜਿਹੜੀ ਆ ਹਰ ਘਰ ਤੱਕ ਪਹੁੰਚਾਉਣੀ ਹੁੰਦੀ ਹੈ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਬੜੇ ਸੁਚੱਜੇ ਢੰਗ ਨਾਲ ਸਾਡੀ ਅੱਜ ਦੀ ਜਿਹੜੀ ਇੰਸਪੈਕਸ਼ਨ ਹੋਈ ਹੈ, ਜੱਜ ਸਾਹਿਬ ਆਏ ਨੇ, ਉਹ ਉਹਨਾਂ ਦੀ ਜਿਹੜੀ ਸਾਰੀ ਕਾਰਵਾਈ ਆ ਕਿ ਚੰਗੇ ਤਰੀਕੇ ਨਾਲ ਤੁਸੀਂ ਪਹੁੰਚਾਓਗੇ। ਮਾਨਯੋਗ ਜਸਟਿਸ ਹਰਸਿਮਰਨ ਸੇਠੀ ਜੀ, ਜੋ ਪੰਜਾਬ ਹਾਈ ਕੋਰਟ ਦੇ ਇੰਸਪੈਕਟਿੰਗ ਜੱਜ ਜਿਹੜੇ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ, ਅੱਜ ਇੱਥੇ ਆਏ ਨੇ ਉਹ, ਤੇ ਇਸ ਤਰ੍ਹਾਂ ਲੱਗਾ ਹੈ ਜਿਵੇਂ ਇੱਕ ਫੈਮਿਲੀ ਮੈਂਬਰ ਹੁੰਦਾ ਹੈ। ਇੰਨੇ ਹੰਬਲ, ਇੰਨੇ ਡਾਊਨ ਟੂ ਅਰਥ, ਇੰਨੀ ਇੰਟੀਮੇਸੀ ਹਰ ਇੱਕ ਨਾਲ, ਮਤਲਬ ਕੋਈ ਉਹਨਾਂ ਨੇ ਇਹ ਨਹੀਂ ਆਪਣੇ ਆਪ ਪ- ਦੱਸ- ਦੱਸਿਆ ਕਿ ਮੈਂ ਹਾਈ ਕੋਰਟ ਦਾ ਜੱਜ ਹਾਂ। ਐਸਾ ਲੱਗਦਾ ਜਿਵੇਂ ਇੱਕ ਫੈਮਿਲੀ ਮੈਂਬਰ ਦੇ ਵਿੱਚ ਭੈਣ ਭਰਾ ਵਾਂਗ ਇਹ ਰਿਸ਼ਤਾ ਉਹਨਾਂ ਨੇ ਜਿਹੜਾ ਨਿਭਾਇਆ ਔਰ ਬਹੁਤ ਹੀ ਵਧੀਆ ਢੰਗ ਨਾਲ ਇਸ ਇੰਸਪੈਕਸ਼ਨ ਕਰਕੇ ਗਏ ਨੇ। ਲੰਡਨ ਸੈਸ਼ਨ ਜੱਜ ਸਾਹਿਬ ਨਾਲ ਆਏ ਨੇ, ਹੋਰ ਆਫੀਸਰ ਸਾਹਿਬ ਨੇ, ਡੀਏ ਸਾਹਿਬ ਆਏ ਨੇ, ਸਾਰੇ ਮੈਂਬਰਸ ਬਾਰ ਦੇ ਆਏ ਨੇ। ਬਹੁਤ ਅੱਛਾ ਲੱਗਾ ਔਰ ਬਹੁਤ ਸਭ ਠੀਕ ਠਾਕ ਜਿਹੜੀ ਇੰਸਪੈਕਸ਼ਨ ਹੋਈ ਹੈ। I think Mister Justice Harsimran is very happy to have a lunch with us. ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ। ਅਸੀਂ ਬਾਰ ਬਾਰ ਡਿਮਾਂਡ ਰੱਖੀ ਉਹਨਾਂ ਵਾਸਤੇ, ਉਹਨਾਂ ਸਾਡੀਆਂ ਡਿਮਾਂਡਸ ਬੜੇ ਹੀ ਗੌਰ ਨਾਲ ਸੁਣੀਆਂ ਨੇ ਤੇ ਮੈਨੂੰ ਪੂਰੀ ਉਮੀਦ ਹੈ, I very much hopeful ਕਿ ਸਾਡੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕਰਨਗੇ ਔਰ ਸਾਨੂੰ ਇੰਸ਼ੋਰੈਂਸ ਦਿੱਤੀ ਹੈ ਨਾ ਕਿ ਜੋ ਮੈਂ ਭਾਵੇਂ ਮੇਰਾ ਇਕੱਤੀ ਤਰੀਕ ਤੋਂ ਬਾਅਦ ਡਿਸਟ੍ਰਿਕਟ ਚਲਾ ਜਾਣਾ, ਇਕੱਤੀ ਤੱਕ ਇਹਨਾਂ ਦਾ ਇੰਸਪੈਕਟਰ ਜੱਜ ਡਿਸਟ੍ਰਿਕਟ ਗੁਰਦਾਸਪੁਰ, ਈਵਨ ਉਸ ਦੇ ਬਾਅਦ ਵੀ ਮੈਂ ਤੁਹਾਡੀ ਜਿਹੜੀ ਅ, ਮੰਗਾਂ ਨੇ, ਮੈਂ ਤੁਹਾਡੀ ਪੈਰਵੀ ਕਰਕੇ ਸਾਰੀਆਂ ਮੰਗਾਂ ਤੁਹਾਡੀਆਂ ਪੂਰੀਆਂ ਕਰਾਂਗਾ, ਚੈਂਬਰ ਦੀਆਂ ਵੀ, ਬਾਕੀ ਹੋਰ ਲਾਈਏ ਦੀ ਜਿਹੜੀ ਡਿਫੀਕਲਟੀਜ਼ ਨੇ, ਪਾਰਕਿੰਗ ਵਾਸਤੇ ਉਹਨਾਂ ਕਿਹਾ ਵਾ ਤੇ ਬਾਕੀ ਏਡੀਜੇ ਵਾਸਤੇ ਵੀ। ਫਿਰ ਸਾਡੇ ਇੱਕ ਬੜੀ ਵੱਡੀ ਪ੍ਰੋਬਲਮ ਸੀ ਫੈਮਿਲੀ ਕੋਰਟ ਦੀ, ਕਿਉਂਕਿ ਸਾਡੇ ਨੰਬਰ ਆਫ ਕੇਸਿਸ ਇੱਥੇ ਚੌਦਾਂ ਪੰਦਰਾਂ ਸੌ ਨੰਬਰ ਕੇਸਿਸ ਹੈਗਾ ਤੇ ਸਾਡੇ ਕੋਲ ਕੈਂਪ ਕੋਰਟ ਆਉਂਦੀ ਹੈ ਫੈਮਿਲੀ ਕੋਰਟ ਦੀ। ਉਹਨਾਂ ਕਿਹਾ, ਮੈਂ ਇੱਕ ਦਿਨ ਇਹ ਵੀ ਇਨਕਰੀਜ਼ ਕਰਕੇ ਜਾਵਾਂਗਾ, just to avoid the inconvenience to the advocates as well as the litigants। ਔਰ ਅਸੀਂ ਬੜੇ ਖੁਸ਼ ਹਾਂ। Every member of the bar is very happy with this assurance ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਨਾਲ ਪੂਰਾ ਉਹਨਾਂ ਨੇ ਮਤਲਬ ਸਾਡਾ ਸਹਿਯੋਗ। ਵੇਖੋ ਜੀ, ਇਹ ਇਹ ਤੇ ਨਿਮਰਤਾ ਹੈ। ਜੇ ਮੈਂ ਕਹਾਂ ਨਿਮਰਤਾ ਦੂਜਾ ਨਾਮ ਹੈ ਜਸਟਿਸ ਹਰਸਿਮਰਨ ਸੇਠੀ, Honourable Judge of Punjab and High Court Sethi. ਇੰਨੀ ਨਿਮਰਤਾ ਮੈਂ ਅੱਜ ਤੱਕ ਆਪਣੀ ਲਾਈਫ ਦੇ ਵਿੱਚ, ਮੇਰੀ ਚਾਲੀ ਸਾਲ ਦੀ ਪ੍ਰੈਕਟਿਸ ਹੋ ਗਈ ਹੈ, ਮੈਂ ਅੱਜ ਤੱਕ ਇਹੋ ਜਿਹਾ ਨਿਮਰਤਾ ਵਾਲਾ ਬੰਦਾ ਔਰ ਇੰਨੇ ਡਾਊਨ ਟੂ ਅਰਥ, ਉਹਨੇ ਮੇਲ ਮਿਲਾਪ ਵਾਲਾ ਮੈਂ ਅੱਜ ਤੱਕ ਆਪਣੀ ਜ਼ਿੰਦਗੀ 'ਚ ਨਹੀਂ ਵੇਖਿਆ। ਇਹ ਉਹਨਾਂ ਤੇ ਪਰਮਾਤਮਾ ਦੀ ਬਖਸ਼ਿਸ਼ ਹੈ ਉਹਨਾਂ ਤੇ। ਐਡੇ ਵੱਡੇ ਸਟੇਟਸ ਦਾ, ਐਡੇ ਵੱਡੇ ਰੁਤਬੇ ਤੇ ਬੈਠੇ ਹੋਣ ਔਰ ਤੇ ਇੰਨੀ ਨਿਮਰਤਾ ਹੋਵੇ, ਮੈਂ ਅੱਜ ਤੱਕ ਆਪਣੀ ਜ਼ਿੰਦਗੀ 'ਚ ਨਹੀਂ ਵੇਖੀ। ਪਰਮਾਤਮਾ ਅੱਗੇ ਅਰਦਾਸ ਕਰਨਾ, ਸੱਚੇ ਪਾਤਸ਼ਾਹ ਇਹੋ ਜਿਹੇ ਇਨਸਾਨ ਹਰ ਜਗ੍ਹਾ ਪਰਮਾਤਮਾ ਜਿਹੜੇ ਨੇ ਉਹ ਪੈਦਾ ਕਰੇ, ਜੋ ਇੱਕ ਨਿਮਰਤਾ ਵਾਲੇ ਹੋਣ, ਇੱਕ ਹਿਊਮੈਨਿਟੀ ਦੀ ਜਿਹੜੀ ਹੈ, ਇੱਕ human as a human being ਇਨਸਾਨੀਅਤ ਜਿਹੜੀ ਉਹਨਾਂ ਸਭ ਤੋਂ ਜ਼ਿਆਦਾ ਹੈ। ਸੋ ਇਸ ਕਰਕੇ ਮੈਂ ਤੇ ਅੱਜ ਸਾਨੂੰ ਬਹੁਤ ਚੰਗਾ ਲੱਗਿਆ। ਸਾਡੇ ਸਾਰੇ ਬਾਰ ਮੈਂਬਰਸ, ਈਵਨ ਐਸਐਸਸੀ ਸਾਹਿਬ ਇੱਥੇ ਆਏ ਸਨ, ਹੋਰ ਵੀ ਅਫਸਰ ਸਾਹਿਬਾਨ ਆਏ ਨੇ, ਸਾਰਿਆਂ ਨੇ ਲੰਚ ਸਾਡੇ ਨਾਲ ਕੀਤਾ ਔਰ ਇੱਕ ਘਰ ਪਰਿਵਾਰ ਵਾਂਗੂ ਬਹਿ ਕੇ ਲੰਚ ਕੀਤਾ ਔਰ ਬਹੁਤ ਹੀ ਅੱਛਾ ਲੱਗਿਆ। ਉਹਨਾਂ ਨੇ ਕੋਈ ਆਪਣਾ ਵਖਰੇਵਾਂਪਨ ਜਿਹੜਾ ਨਹੀਂ ਦੱਸਿਆ ਕਿ ਮੈਂ ਜਸਟਿਸ ਹਾਂ, ਮੈਂ ਹਾਈ ਕੋਰਟ ਦਾ ਜੱਜ ਹਾਂ, ਨਥਿੰਗ ਲਾਈਕ that. ਆਪਾਂ ਉਹਨਾਂ ਦਾ, ਮੈਂ ਆਪਣੀ ਵੱਲੋਂ, ਆਪਣੀ ਇਲੈਕਟਿਡ ਬਾਡੀ ਵੱਲੋਂ, ਆਪਣੀ ਸਾਰੀ ਬਾਰ ਮੈਂਬਰਸ ਵੱਲੋਂ ਕੋਟਨ ਕੋਟ ਧੰਨਵਾਦ ਕਰਨਾ, ਜਿਸ ਤਰ੍ਹਾਂ ਦਾ ਉਹਨਾਂ ਸਾਡੇ ਨਾਲ ਅੱਜ ਜਿਹੜਾ ਇਸ ਤਰ੍ਹਾਂ ਦਾ ਵ- ਵ- ਵਰਤਾਅ ਕੀਤਾ ਵਾ, ਜਿਸ ਢੰਗ ਨਾਲ ਸਾਡੇ ਬਾਰ ਦੇ ਵਿੱਚ ਪੇਸ਼ ਹੋਏ ਨੇ। ਮੈਂ ਇੱਕ ਦੀ it is unforgettable for the for myself and for the members of the bar.